ਕਿਉਂਕਿ ਦਸ ਸੋਸ਼ਲ ਮੀਡੀਆ ਦੇ ਪੱਤਰਕਾਰਾਂ ਤੇ ਐਫ ਆਈ ਆਰ ਦੀ ਖਬਰ ਅੱਜ ਚਰਚਾ ਬਣੀ ਹੋਈ ਹੈ। ਦੂਸਰੇ ਪਾਸੇ ਅਕਾਲੀ ਦਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸਰੂਪਾਂ ਸੰਬੰਧੀ ਜੋ ਹੁਣ ਤੱਕ ਦੀ ਰਾਜਨੀਤੀ ਕਹੋ ਜਾਂ ਮਸਲਾ, ਉਹ ਬਹੁਤ ਵੱਡੇ ਪੱਧਰ ਤੇ ਭਖਿਆ ਹੋਇਆ ਹੈ। ਤੀਸਰੇ ਪਾਸੇ ਨਵਾਂ ਅਕਾਲੀ ਦਲ ਜੋ ਬਣਨ ਜਾ ਰਿਹਾ ਸੀ, ਜਦੋਂ ਸ਼ੁਰੂ ਹੋਇਆ ਤਾਂ ਲੱਗਦਾ ਸੀ ਕਿ ਸ਼ਾਇਦ ਉਹਦੀ ਸਰਗਰਮੀ ਓਨਾ ਰੰਗ ਨਾ ਲਿਆਵੇ, ਪਰ ਹੁਣ ਇੱਕ ਵਾਰੀ ਫਿਰ ਉਹ ਵੱਡੇ ਪੱਧਰ ਤੇ ਆਪਣੀ ਸਰਗਰਮੀ ਨੂੰ ਤੇਜ਼ ਕਰਨ ਦੇ ਵਿੱਚ ਲੱਗੇ ਹੋਏ ਹੈ। ਭਾਰਤੀ ਜਨਤਾ ਪਾਰਟੀ ਆਪਣੇ ਲੰਬੇ ਦਾਅ ਨੂੰ ਲੈ ਕੇ ਪੰਜਾਬ ਦੇ ਵਿੱਚ ਆਪਣੇ ਪਰ ਤੋਲਦੀ ਨਜ਼ਰ ਆ ਰਹੀ ਹੈ।
e-Mission Punjabi.
Punjab ਦੀ ਸਿਆਸਤ, ਆਮ ਤੌਰ ਤੇ ਸਿਆਸਤ ਅਕਸਰ ਹੀ ਭਖੀ ਰਹਿੰਦੀ ਹੈ, ਪਰੰਤੂ ਜਦੋਂ ਚੋਣ ਜਾਬਤੇ ਦੀ ਕਹਾਣੀ ਉੱਠ ਤੁਰੇ ਤਾਂ ਵਾਕਈ ਸਿਆਸਤ ਦੇ ਵਿੱਚ ਕੋਈ ਸੇਕ ਵੱਧਦਾ ਹੈ। ਹੁਣ ਪੰਜਾਬ ਦੀ ਸਿਆਸਤ ਕਿਹੜੇ-ਕਿਹੜੇ ਜਿਹੜੇ ਅਗਲੇ ਸਮੇਂ ਮੋੜ ਕੱਟ ਰਹੀ ਹੈ ਜਾਂ ਕੱਟ ਚੁੱਕੀ ਹੈ, ਇਹਦੇ ਉੱਤੇ ਅੱਜ ਸਾਡੇ ਇਸ ਖਾਸ ਪ੍ਰੋਗਰਾਮ ਦੇ ਵਿੱਚ ਜੁੜੇ ਹੈ ਉੱਘੇ ਰਾਜਸੀ ਮਾਹਰ ਤੇ ਵੱਡੇ ਚਿੰਤਕ ਪ੍ਰੋਫੈਸਰ ਡਾਕਟਰ ਸਤਨਾਮ ਸਿੰਘ ਸੰਧੂ ਜੀ। ਸੋ ਸੰਧੂ ਸਾਹਿਬ, ਚੈਨਲ ਦੇ ਇਸ ਮੰਚ ਉੱਤੇ ਸਵਾਗਤ ਹੈ ਜੀ।
ਹਾਂ, ਧੰਨਵਾਦ ਜੀ।
ਸੰਧੂ ਸਾਹਿਬ, ਕਿਵੇਂ ਦੇਖਦੇ ਆ ਸਿਆਸੀ ਮਾਹੌਲ ਪੰਜਾਬ ਦਾ? ਨਵਾਂ ਵਰ੍ਹਾ ਚੜ੍ਹ ਗਿਆ ਹੈ, ਚੋਣ ਜਾਬਤੇ ਦੀ ਗੱਲ ਉੱਠ ਤੁਰੀ ਹੈ ਤੇ ਇਸ ਵਰ੍ਹੇ ਦੇ ਅਖੀਰ ਦੇ ਵਿੱਚ ਜੇਕਰ ਸੁੱਖ ਸ਼ਾਂਤੀ ਸਾਰਾ ਕੁਝ ਚੱਲਦਾ ਹੈ ਤਾਂ ਅਖੀਰ ਦੇ ਵਿੱਚ ਚੋਣ ਚੋਣ ਜਾਬਤਾ ਲੱਗ ਜਾਣਾ ਹੈ। ਤੇ ਅਜਿਹੇ ਮਾਹੌਲ ਦੇ ਵਿੱਚ ਆਪਾਂ ਪੰਜਾਬ ਦੀ ਸਿਆਸਤ ਨੂੰ ਕਿੱਥੇ ਖੜੀ ਵੇਖਦੇ ਹਾਂ, ਕਿਹੜੇ ਕਿਹੜੇ ਮੁੱਦੇ ਹੈ ਸਾਰੀਆਂ ਸਿਆਸੀ ਧਿਰਾਂ ਦਾ ਜਿਹੜਾ, ਖਾਸ ਕਰਕੇ ਅਕਾਲੀ ਦਲ, ਖਾਸ ਕਰਕੇ ਭਾਰਤੀ ਜਨਤਾ ਪਾਰਟੀ, ਕਾਂਗਰਸ ਤੇ ਸੱਤਾ ਧਿਰ ਆਮ ਆਦਮੀ ਪਾਰਟੀ ਦੇ ਇਰਦ ਗਿਰਦ, ਤੇ ਇਹਦੇ ਦੌਰਾਨ ਮੀਡੀਆ, ਬਿਊਰੋਕ੍ਰੇਸੀ, ਲੋਕ, ਸਰਕਾਰ ਤੇ ਹੋਰ ਬਹੁਤ ਕੁਝ ਜੀ।
ਭਿੰਡਰ ਸਾਹਿਬ, ਬਹੁਤ ਸਾਰੇ ਸਵਾਲ ਆਪਣੇ ਇਕੱਠੇ ਹੀ ਆ ਗਏ।
ਜੀ।
ਜੇ ਆਪਾਂ ਗੱਲ ਕਰੀਏ ਕਿ ਪੰਜਾਬ ਦੀ ਸਿਆਸਤ ਜਦੋਂ ਤੋਂ ਆਮ ਆਦਮੀ ਪਾਰਟੀ ਦੀ ਪੂਰਨ ਜਾਂ ਬਹੁਤ ਵੱਡੇ ਬਹੁਮਤ ਨਾਲ ਪੰਜਾਬ ਦੇ ਰਾਜ ਤੇ ਕਬਜ਼ ਹੋਈ ਹੈ, ਉਦੋਂ ਤੋਂ ਲੈ ਕੇ ਲਗਾਤਾਰ ਭਖੀ ਆ ਰਹੀ ਹੈ, ਕਿਉਂਕਿ ਜਿਹੜੀ ਆਮ ਆਦਮੀ ਪਾਰਟੀ ਹੈ ਉਹ ਨਹੀਂ, ਸਿਆਸਤ ਠੰਡੀ ਨਹੀਂ ਹੋਈ ਇਸ ਵਾਰੀ, ਕਿਉਂਕਿ ਕਾਰਨ ਉਸ ਦੇ ਇੱਕ ਤੋਂ ਵੱਧ ਇਹ ਕਹੇ ਜਾ ਸਕਦੇ ਹੈ।
ਜੀ। ਸਿਆਸਤ ਠੰਡੀ ਨਹੀਂ ਹੋਈ ਲਗਾਤਾਰ ਜੀ।
ਬਹੁਤ ਸਾਰੇ ਨਵੇਂ ਸਿਆਸਤ ਦੇ ਵਿੱਚ ਉੱਭਰ ਰਹੇ ਜਿਹੜੇ ਨੇਤਾ ਸੀ, ਉਹਨਾਂ ਨੇ ਸਰਗਰਮੀ ਨੂੰ ਜਾਰੀ ਰੱਖਿਆ। ਨਾਲ ਹੀ ਜਿਹੜੀਆਂ ਆਪਾਂ ਇਹ ਕਹੀਏ ਕਿ ਉਪ ਚੋਣਾਂ ਆਉਂਦੀਆਂ ਰਹੀਆਂ, ਵਿੱਚ ਹੀ ਲੋਕ ਸਭਾ ਦੀਆਂ ਚੋਣਾਂ ਆਈਆਂ, ਤੇ ਆ ਹੁਣ ਰੀਸੈਂਟਲੀ ਅਸੀਂ ਦੇਖਿਆ ਕਿ ਕਾਰਪੋਰੇਸ਼ਨਸ ਦੀਆਂ ਔਰ ਜਿਹੜੀਆਂ ਮਿਊਨਿਸਪਲ ਕਮੇਟੀਆਂ ਦੀਆਂ ਚੋਣਾਂ ਆ ਗਈਆਂ, ਵਿੱਚ ਜਿਹੜਾ ਸਰਪੰਚੀ ਵਾਲਾ ਮਸਲਾ ਵੀ ਭਖਦਾ ਰਿਹਾ। ਇਹਨਾਂ ਸਾਰਿਆਂ ਦੇ ਵਿੱਚ ਕਦੇ ਮੁੱਦਾ ਕਿਸਾਨੀ ਦਾ ਉੱਭਰ ਕੇ ਸਾਹਮਣੇ ਆ ਜਾਂਦਾ ਸੀ, ਕਦੇ ਜਿਹੜੇ ਮੁਲਾਜ਼ਮ ਹੈ ਉਹਨਾਂ ਦਾ ਮੁੱਦਾ ਸਾਹਮਣੇ ਆ ਜਾਂਦਾ ਸੀ, ਪੀ ਆਰ ਟੀ ਸੀ ਦਾ ਮੁੱਦਾ ਜਿਹੜਾ ਉਹ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਚੱਲ ਰਿਹਾ ਹੈ। ਇਹ ਸਾਰੇ ਮਸਲਿਆਂ ਦੇ ਵਿੱਚ ਮੈਨੂੰ ਇਹ ਲੱਗਦਾ ਕਿ ਪੰਜਾਬ ਦੇ ਵਿੱਚ ਜਦੋਂ ਤੋਂ ਇਹ ਸਰਕਾਰ ਬਣੀ ਹੈ ਉਸ ਤੋਂ ਲੈ ਕੇ ਹੁਣ ਤੱਕ ਇਹ ਪੂਰਨ ਐਕਟਿਵ ਮੋਡ ਦੇ ਵਿੱਚ ਹੀ ਰਹੀ ਹੈ। ਦੂਸਰਾ ਪ੍ਰਮੁੱਖ ਪੱਖ ਇਹ ਹੈ ਕਿ ਪੰਜਾਬ ਦੇ ਵਿੱਚ ਇਸ ਵਾਰ, ਜਾਂ ਆਪਾਂ ਇਹ ਕਹੀਏ ਕਿ ਪਿਛਲੇ ਲੰਬੇ ਸਮੇਂ ਤੋਂ, ਚਾਰੇ ਧਿਰਾਂ ਆਪਣਾ ਆਪਣਾ ਵੱਖ-ਵੱਖ ਜ਼ੋਰ ਅਜਮਾਈ ਕਰਨ ਦੇ ਵਿੱਚ ਲੱਗੀਆਂ ਹੋਈਆਂ, ਜਿਹਦੇ ਵਿੱਚ ਇੱਕ ਰਾਜ ਕਰ ਰਹੀ ਧਿਰ ਆਮ ਆਦਮੀ ਪਾਰਟੀ, ਦੂਸਰੀ ਕਿਸੇ ਸਮੇਂ ਸੱਤਾ ਦੇ ਵਿੱਚ ਲੰਬੇ ਸਮੇਂ ਤੇ ਕਾਬਜ ਰਹਿਣ ਵਾਲੀ ਤੇ ਆਪਣੇ ਆਪ ਨੂੰ ਪੰਜਾਬ ਦੇ ਹਿੱਤਾਂ ਦੀ ਪ੍ਰਤੀਨਿਧਤਾ ਕਰਨ ਵਾਲੀ ਅਕਾਲੀ ਦਲ, ਉਹ ਵੀ ਸਰਗਰਮੀ ਕਰ ਰਹੀ ਹੈ। ਅਕਾਲੀ ਦਲ ਦੀ ਰਾਜਨੀਤੀ ਅੱਗਿਓਂ ਫਿਰ ਦੋ ਹਿੱਸਿਆਂ ਦੇ ਵਿੱਚ ਵੰਡੀ ਗਈ। ਇੱਕ ਵਿਰੋਧੀ ਧਿਰ, ਜਿਨ੍ਹਾਂ ਨੂੰ ਇਹ ਲੱਗਦਾ ਕਿ ਸ਼ਾਇਦ ਇੱਕ ਪਰਿਵਾਰ ਹੀ ਰਾਜਨੀਤੀ ਤੇ ਕਾਬਜ ਹੈ, ਉਹਨਾਂ ਦੀ ਆਪਸੀ ਫੁੱਟ ਹੈ ਜਿਹੜੀ, ਉਹ ਪੰਜਾਬ ਦੀ ਰਾਜਨੀਤੀ ਨੂੰ ਲਗਾਤਾਰ ਸਰਗਰਮ ਕਰਨ ਦੇ ਵਿੱਚ ਜ਼ੋਰ ਲਗਾਉਂਦੀ ਰਹੀ ਤੇ ਉਹਦੇ ਨਾਲ ਹੀ ਨਾਲ ਕਿਤੇ ਨਾ ਕਿਤੇ ਜਿਹੜੀ ਧਾਰਮਿਕ ਤੇ ਰਾਜਸੀ ਸਿਆਸਤ ਹੈ, ਉਹ ਵੀ ਆਪਣਾ ਆਪਣਾ ਰੰਗ ਦਿਖਾਉਂਦੀ ਰਹੀ, ਕਿਉਂਕਿ ਇੱਕ ਧਿਰ ਹੈ ਜਿਹੜੀ ਉਹ ਲਗਾਤਾਰ ਕਾਬਜ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਪ੍ਰਮੁੱਖ ਮਸਲਾ ਸੀ ਜਾਂ ਸਿੱਖੀ ਦਾ ਪ੍ਰਮੁੱਖ ਮਸਲਾ ਸੀ, ਜਿਹਦੇ ਤੇ ਵੱਖ-ਵੱਖ ਰਾਜਨੀਤਿਕ ਧਿਰਾਂ ਚੋਣ ਲੜਦੀਆਂ ਰਹੀਆਂ, ਉਹ ਬੇਅਦਬੀ ਦਾ, ਬਰਗਾੜੀ ਦਾ, ਬਹਿਬਲ ਕਲਾਂ ਦੇ ਮਸਲੇ ਸੀ। ਉਹ ਵੀ ਅਜੇ ਤੱਕ ਕਿਤੇ ਨਾ ਕਿਤੇ ਜਿਉਂਦੀ ਤਿਉਂ ਹੀ ਬਣੇ ਹੋਏ ਹੈ। ਵਿੱਚੇ ਫਿਰ ਮੁਆਫੀ ਦਾ, ਸੱਚੇ ਵਾਲੇ ਸੱਚੇ ਸੌਦੇ ਵਾਲੇ ਸੰਤਾਂ ਦੀ ਮੁਆਫੀ ਵਾਲਾ ਮਸਲਾ, ਉਹ ਵੀ ਭਖਦਾ ਹੀ ਰਿਹਾ। ਤੇ ਹੁਣ ਰੀਸੈਂਟਲੀ ਜਿਹੜੇ ਸਰੂਪਾਂ ਸੰਬੰਧੀ ਅਜੇ ਤੱਕ ਲੋਕਾਂ ਨੂੰ ਕੋਈ ਉਹਨਾਂ ਦੇ ਵਿਸ਼ਵਾਸ ਅਨੁਸਾਰ ਉੱਤਰ ਨਾ ਮਿਲਣ ਕਰਕੇ ਸਿਆਸਤ ਫਿਰ ਭਖੀ ਹੋਈ ਹੈ। ਤੇ ਇਹਦੇ ਤੇ ਜਿਹੜਾ ਅਕਾਲੀ ਦਲ ਦਾ ਵਿਰੋਧੀ ਬਣਿਆ ਨਵਾਂ ਧੜਾ ਜਿਹੜਾ, ਉਹ ਆਪਣੀ ਸਰਗਰਮੀ, ਆਪਣੀਆਂ ਰਾਜਨੀਤਿਕ ਪੈਂਤੜੇਬਾਜ਼ੀਆਂ, ਰਾਜਨੀਤਿਕ ਤੌਰ ਤੇ ਲੋਕਾਂ ਦੇ ਪਰ ਤੋਲਣ ਦੇ ਵਿੱਚ ਉਹ ਵੀ ਲੱਗਿਆ ਹੋਇਆ। ਨਾਲ ਹੀ ਨਾਲ ਕਾਂਗਰਸ ਜਿੱਥੇ ਰਾਸ਼ਟਰੀ ਪੱਧਰ ਤੇ ਸਰਗਰਮ ਹੋਈ ਹੈ, ਉੱਥੇ ਕਾਂਗਰਸ ਦੇ ਪ੍ਰਧਾਨ ਪਿਛਲੇ ਦਿਨਾਂ ਦੇ ਵਿੱਚ ਰਾਜਾ ਵੜਿੰਗ ਨੇ ਇਹ ਕਹਿ ਕੇ ਇੱਕ ਨਵੀਂ ਬਹਿਸ ਫੇਰ ਛੇੜ ਦਿੱਤੀ ਕਿ ਇਸ ਵਾਰੀ ਅਸੀਂ ਸੱਤਰ ਦੇ ਕਰੀਬ ਨਵੇਂ ਚਿਹਰਿਆਂ ਨੂੰ ਲੈ ਕੇ ਆਵਾਂਗੇ। ਕੀ ਉਹ ਪੁਰਾਣੇ ਬੰਦਿਆਂ ਨੂੰ ਅਲੱਗ ਕਰਨਾ ਚਾਹੁੰਦੇ ਹੈ? ਕੀ ਪੰਜਾਬ ਦੇ ਵਿੱਚ ਕਾਂਗਰਸ ਦੇ ਛੇ ਸੱਤ ਵੱਡੇ ਨੇਤਾ ਜੋ ਆਪਣੇ ਆਪ ਨੂੰ ਮੁੱਖ ਮੰਤਰੀ ਦਾ ਚਿਹਰਾ ਸਮਝਦੇ ਹੈ, ਉਹਨਾਂ ਨੂੰ ਕੋਈ ਉਹ ਪ੍ਰਸ਼ਨ ਚਿੰਨ੍ਹ ਉਹਨਾਂ ਤੇ ਲਾਉਣਾ ਚਾਹੁੰਦੇ ਹੈ? ਇਹ ਸਰਗਰਮੀ ਆਪਣੇ ਆਪ ਦੇ ਵਿੱਚ ਅੱਗੇ ਤੁਰੀ ਹੋਈ ਹੈ। ਤੇ ਸਭ ਤੋਂ ਪ੍ਰਮੁੱਖ ਗੱਲ ਹੈ ਜਿਹੜੀ, ਉਹ ਹੈ ਭਾਰਤੀ ਜਨਤਾ ਪਾਰਟੀ ਦੀ। ਭਾਰਤੀ ਜਨਤਾ ਪਾਰਟੀ ਆਪਣੇ ਆਪ ਨੂੰ ਕਈ ਵੱਡੇ ਸਿੱਖ ਚਿਹਰੇ ਤੇ ਵੱਡੇ ਰਾਜਨੀਤਿਕ ਚਿਹਰੇ ਲੈ ਕੇ ਆਪਣਾ ਸਿੱਧੇ ਤੌਰ ਤੇ ਜ਼ੋਰ ਅਜਮਾਈ ਕਰਨ ਦੇ ਮੂਡ 'ਚ ਪੰਜਾਬ 'ਚ ਦਿਸ ਰਹੀ ਹੈ। ਉਹਨਾਂ ਨੇ ਜਿੱਥੇ ਵੱਡੇ ਚਿਹਰੇ ਲਏ, ਨਾਲ ਹੀ ਉਹ ਅੱਜ ਸਿਆਸਤ ਦੇ ਵਿੱਚ ਘੱਟੋ ਘੱਟ ਲੋਕ ਸਭਾ ਦੀਆਂ ਚੋਣਾਂ ਨਾਲੋਂ ਇੰਨਾ ਕਰਨ ਦੇ ਵਿੱਚ ਪੰਜਾਬ ਦੇ ਵਿੱਚ ਜ਼ਰੂਰ ਆਪਣੀ ਪ੍ਰਾਪਤੀ ਕਹਿ ਸਕਦੀ ਹੈ ਕਿ ਹੁਣ ਉਹ ਪਿੰਡਾਂ ਦੇ ਵਿੱਚ ਓਨੀ ਅਛੂਤ ਨਹੀਂ ਰਹੀ, ਜਾਂ ਕਹਿ ਲਈਏ ਅਛੂਤ ਨਹੀਂ ਰਹੀ ਜਿੰਨੀ ਉਹ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਆਪੋਜੀਸ਼ਨ ਦਾ ਸਾਹਮਣਾ ਕਰ ਰਹੀ ਸੀ। ਤੇ ਇੱਕ ਵੱਡੀ ਗੱਲ ਕਿ ਕਿਸਾਨ ਸਰਗਰਮੀਆਂ ਪਿਛਲੇ ਕੁਝ ਮਹੀਨਿਆਂ ਤੋਂ ਠੰਡੀਆਂ ਪਈਆਂ ਹੋਈਆਂ। ਉਹਨਾਂ ਨੇ ਪਿਛਲੇ ਦਿਨਾਂ ਦੇ ਵਿੱਚ ਜਦੋਂ ਲੈਂਡ ਪੂਲਿੰਗ ਪਾਲਿਸੀ ਦੀ ਗੱਲ ਚੱਲੀ ਸੀ, ਉਦੋਂ ਸਰਗਰਮੀ ਕੀਤੀ ਤੇ ਉਸ ਤੋਂ ਬਾਅਦ ਕੋਈ ਵੱਡੀ ਸਰਗਰਮੀ ਦੇਖਣ ਨੂੰ ਨਹੀਂ ਮਿਲੀ। ਇਸ ਕਰਕੇ ਜੇ ਅਸੀਂ ਪਿਛਲੇ ਇੱਕ ਦੋ ਮਹੀਨਿਆਂ ਦੀ ਪੰਜਾਬ ਦੀ ਸਿਆਸਤ ਦੀ ਗੱਲ ਕਰੀਏ ਤਾਂ ਇੱਕ ਪਾਸੇ ਸਿਆਸਤ ਦੀ ਸਰਗਰਮੀ ਜੋ ਲਗਾਤਾਰ ਚੱਲੀ ਆਉਂਦੀ ਹੈ, ਉਹ ਵੀਹ ਸੌ ਸਤਾਈ ਨੇੜੇ ਆਉਣ ਤੇ ਹੋਰ ਤੇਜ਼ ਹੋ ਰਹੀ ਹੈ ਤੇ ਸਾਰੀਆਂ ਧਿਰਾਂ ਅੱਜ ਵੱਖ-ਵੱਖ ਤਰੀਕਿਆਂ ਨਾਲ ਸਤਾਈ ਲਈ ਨਵੇਂ ਮੁੱਦਿਆਂ ਦੀ ਤਲਾਸ਼ ਕਰ ਰਹੀਆਂ, ਆਪਣੀਆਂ ਆਪਣੀਆਂ ਸਟ੍ਰੈਟਜੀਜ਼ ਬਣਾ ਰਹੀਆਂ, ਕਿਵੇਂ ਆਪਣੀ ਪਾਰਟੀ ਦੇ ਵਿੱਚ ਆਪਣੇ ਤੋਂ ਸੀਨੀਅਰ ਬੰਦਿਆਂ ਨੂੰ, ਆਪਣੇ ਲਈ ਖਤਰਾ ਬਣਨ ਵਾਲੇ ਬੰਦਿਆਂ ਨੂੰ ਪਾਸੇ ਰੱਖਣਾ। ਇਹ ਸਾਰੀਆਂ ਸਰਗਰਮੀਆਂ ਮੈਨੂੰ ਲੱਗਦਾ ਵੀ ਅੱਜ ਪੰਜਾਬ ਦੀ ਸਿਆਸਤ ਦੇ ਵਿੱਚ ਮੋਹਰੀ ਤੌਰ ਤੇ ਦੇਖਣ ਨੂੰ ਮਿਲ ਰਹੀਆਂ।
ਹੂੰ ਹੂੰ ਡਾਕਟਰ ਸਾਹਿਬ, ਤੁਸੀਂ ਕਿਹਾ ਵੀ ਕਿਵੇਂ ਆਪਣੇ ਉਹ ਖਤਰੇ ਵਾਲੇ ਮੁੱਦਿਆਂ ਨੂੰ ਜਾਂ ਖਤਰੇ ਵਾਲੇ ਇਨਸਾਨਾਂ ਨੂੰ ਦੂਰ ਰੱਖਣਾ ਸਿਆਸਤ ਦਾ ਖੈਰ ਫੰਡਾ ਵੀ ਹੈ।
ਜੀ।
ਖੈਰ ਵੀਹ ਸੌ ਬਾਰਾਂ ਦੇ ਵਿੱਚ ਇੱਕ ਦੁਬਾਰਾ ਅਕਾਲੀ ਦਲ ਨੇ ਰਿਪੀਟ ਕੀਤਾ।
ਹੂੰ
ਸਤਾਰਾਂ ਦੇ ਵਿੱਚ ਮੋਟੇ ਤੌਰ ਤੇ ਅਕਾਲੀ ਦਲ ਨੇ ਉਭਾਰਿਆ ਕਿ ਜੇਕਰ ਸਰਕਾਰ ਆਊ ਆਊਗੀ ਤਾਂ ਸੁਖਬੀਰ ਸਿੰਘ ਬਾਦਲ ਹੋਣਗੇ ਮੁੱਖ ਮੰਤਰੀ। ਆਮ ਤੌਰ ਤੇ ਅਜਿਹੀ ਤਰ੍ਹਾਂ ਦਾ ਇੱਕ ਉਭਾਰ ਸੀਗਾ, ਸਿਆਸੀ ਉਭਾਰ ਅਕਾਲੀ ਦਲ ਦੇ ਹਲਕਿਆਂ ਦੇ ਵਿੱਚੋਂ ਆਇਆ।
ਬਿਲਕੁਲ।
ਭਾਵੇਂ ਕਿ ਉਸ ਸਮੇਂ ਪ੍ਰਕਾਸ਼ ਸਿੰਘ ਬਾਦਲ ਖੁਦ ਚੋਣ ਮੈਦਾਨ ਦੇ ਵਿੱਚ ਵੀ ਲੰਬੀ ਤੋਂ ਨਿੱਤਰੇ, ਉਹ ਗੱਲ ਵੱਖਰੀ ਕਿ ਉਹ ਹਾਰ ਗਏ, ਪਰ ਸੁਖਬੀਰ ਸਿੰਘ ਬਾਦਲ ਨੂੰ ਰੋਕ ਦਿੱਤਾ ਗਿਆ। ਪੰਜਾਬ ਦੀ ਜਿਹੜੀ ਰਾਜਨੀਤੀ ਦੇ ਵਿੱਚ ਧਾਰਮਿਕ ਰਾਜਨੀਤੀ ਇੰਨੀ ਜ਼ਿਆਦਾ ਅੱਗੇ ਵਧੀ ਕਿ ਅਕਾਲੀ ਦਲ ਦੇ ਜਿਹੜਾ ਮਾਹੌਲ ਬਹੁਤ ਜ਼ਿਆਦਾ ਉਹਦੇ ਅਗੇਂਸਟ ਗਿਆ ਤੇ ਸੁਖਬੀਰ ਸਿੰਘ ਬਾਦਲ ਦਾ ਜਿਹੜਾ ਉਹ ਰਥ ਸੀਗਾ, ਪੱਚੀ ਸਾਲ ਦਾ ਸੁਪਨਾ ਜਾਂ ਪ੍ਰਚਾਰ, ਉਹ ਧਰਿਆ ਧਰਾ ਰਹਿ ਗਿਆ, ਬਲਕਿ ਬੁਰੀ ਤਰ੍ਹਾਂ ਉਹ ਫਲਾਪ ਗਿਆ। ਤੇ ਉਸ ਤੋਂ ਬਾਅਦ ਫਿਰ ਬਾਈ ਦੇ ਵਿੱਚ ਅਕਾਲੀ ਦਲ ਦੇ ਪੱਲੇ ਕੁਛ ਨਹੀਂ ਪੈਂਦਾ, ਜੇਕਰ ਆਪਾਂ ਅਕਾਲੀ ਦਲ ਦੀ ਸਿਆਸਤ ਦੀ ਗੱਲ ਕਰ ਕਰ ਰਹੇ ਹਾਂ ਤਾਂ। ਹੁਣ ਸਤਾਈ ਦੇ ਵਿੱਚ ਚਰਚਾ ਇੱਕ ਹੋਰ ਉੱਠੀ ਹੈ ਕਿ ਲੰਬੀ ਤੋਂ ਸ਼ਾਇਦ ਉਹਨਾਂ ਦੇ ਬੇਟੇ ਅਨੰਤਵੀਰ ਸਿੰਘ ਉਹ ਵਿਧਾਇਕ ਦੀ ਚੋਣ ਲੜਨਗੇ ਤੇ ਬਾਦਲ ਪਰਿਵਾਰ ਦੀ ਪਿਛਲੇ ਸਮੇਂ ਇੱਕ ਸਿਆਸਤ ਨੂੰ ਲੈ ਕੇ ਗਰਮਾਹਟ ਵੀ ਉੱਠੀ ਕਿ ਸ਼ਾਇਦ ਤਰਨਤਾਰਨ ਦੀ ਚੋਣ ਤੋਂ ਬਾਅਦ, ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਤੋਂ ਬਾਅਦ ਇਹਨਾਂ ਦਾ ਕੱਦ ਕੁਛ ਵਧਿਆ, ਪਰ ਸੁਖਬੀਰ ਸਿੰਘ ਬਾਦਲ ਨੂੰ ਰੋਕ ਲਿਆ ਗਿਆ। ਕਿ ਹੁਣ ਅਨੰਤਵੀਰ ਸਿੰਘ ਬਾਦਲ ਨੂੰ ਵੀ ਰੋਕਣ ਦੀ ਇਹ ਕੋਈ ਕਵਾਇਦ ਉੱਠੇਗੀ ਸਿਆਸਤ ਦੇ ਇਰਦ ਗਿਰਦ ਜੇਕਰ ਆਈਏ?
ਦੇਖੋ, ਅਕਾਲੀ ਸਿਆਸਤ ਬਾਰੇ ਅਸੀਂ ਜਾਣਦੇ ਹਾਂ ਕਿ ਇਹ ਸਿਆਸਤ ਹੈ ਜਿਹੜੀ ਉਹ ਗੁਰਦੁਆਰਾ ਸਾਹਿਬ ਦੇ ਦੁਆਲੇ ਜਾਂ ਸਿੱਖ ਸਿਆਸਤ ਦੇ ਦੁਆਲੇ ਘੁੰਮਦੀ ਹੈ। ਅਕਾਲੀ ਦਲ ਸਿੱਖ ਸਿਆਸਤ ਤੋਂ ਆਪਣੇ ਆਪ ਨੂੰ ਵੱਖਰਾ ਕਰਕੇ ਨਹੀਂ ਦੇਖ ਸਕਦਾ। ਜਿਹੜੇ ਹੁਣ ਤੱਕ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਪ੍ਰਸ਼ਨ ਉੱਠਦੇ ਰਹੇ ਹੈ, ਉਹ ਪਰਿਵਾਰਵਾਦ ਕਰਕੇ ਅਤੇ ਇੱਕ ਪਰਿਵਾਰ ਕੋਲੇ ਪੂਰੀ ਤਾਕਤ ਹੋਣ ਦੇ ਹੀ ਉੱਠਦੇ ਰਹੇ ਹੈ।
ਜੇ ਹੁਣ ਵੀ ਇਸ ਕਰਕੇ ਪਰਿਵਾਰ ਦੇ ਵਿੱਚ ਹੀ ਐਸੀ ਗੱਲ ਆਉਂਦੀ ਹੈ, ਤਾਂ ਜਿਹੜੇ ਉਹਨਾਂ ਦੇ ਵਿਰੋਧੀ ਧੜੇ ਵਾਲੇ ਅਕਾਲੀ ਹੈ, ਜਿਨ੍ਹਾਂ ਦੇ ਵਿੱਚ ਜਥੇਦਾਰ ਸਾਹਿਬ ਪ੍ਰਧਾਨ ਬਣੇ ਹੋਏ ਹੈ, ਰਖੜਾ ਸਾਹਿਬ ਜਾਂ ਹੋਰ ਵੱਡੇ ਲੀਡਰ ਕਈਆਂ ਦੇ ਨਾਂ ਲਏ ਜਾ ਸਕਦੇ ਆ, ਉਹ ਸਰਗਰਮ ਹੈ, ਤਾਂ ਇਹ ਲੱਗੂਗਾ ਕਿ ਉਹਨਾਂ ਦੀ ਕਹੀ ਹੋਈ ਗੱਲ ਹੈ ਜਿਹੜੀ ਉਹ ਪੁਖਤਾ ਪੁਖਤ ਉਹਦੀ ਪੁਖਤਗੀ ਹੋ ਗਈ ਹੈ, ਪੱਕੀ ਹੋ ਗਈ ਹੈ। ਇਸ ਕਰਕੇ ਮੈਨੂੰ ਇਹ ਲੱਗਦਾ ਹੈ ਕਿ ਉਸ ਉਹਨਾਂ ਦੀ ਅਗਲੀ ਪੀੜ੍ਹੀ ਨੂੰ ਇਲੈਕਸ਼ਨ ਦੇ ਵਿੱਚ ਉਤਾਰਨਾ ਇਹ ਕੋਈ ਵੱਡੀ ਗੱਲ ਨਹੀਂ ਹੈ, ਕਿਉਂਕਿ ਅੱਜ ਕੱਲ ਸਾਰੀਆਂ ਜਿਹੜੀਆਂ ਖੇਤਰੀ ਪਾਰਟੀਆਂ ਉਹਨਾਂ ਦੇ ਵਿੱਚ ਇਹੀ ਚੱਲ ਰਿਹਾ, ਭਾਵੇਂ ਸ਼ਿਵ ਸੈਨਾ ਮਹਾਰਾਸ਼ਟਰ ਦੇ ਵਿੱਚ ਹੋਵੇ, ਭਾਵੇਂ ਅਸੀਂ ਲਾਲੂ ਪ੍ਰਸਾਦ ਯਾਦਵ ਦੇ ਬੇਟਿਆਂ ਦੀ ਗੱਲ ਕਰੀਏ, ਮੁਲਾਇਮ ਸਿੰਘ ਯਾਦਵ ਦੇ ਪਰਿਵਾਰ ਦੀ ਗੱਲ ਕਰੀਏ, ਚੌਟਾਲਾ ਪਰਿਵਾਰ ਦੀ ਗੱਲ ਕਰੀਏ, ਇਹ ਪਰਿਵਾਰ ਲਗਾਤਾਰ ਰਾਜਨੀਤੀ ਦੇ ਵਿੱਚ ਸਰਗਰਮ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਸਰਗਰਮ ਹੀ ਰਹਿਣਗੇ। ਪਰ ਨਾਲ ਹੀ ਨਾਲ ਇਹਨਾਂ ਦੀ ਇਸ ਸਰਗਰਮੀ ਦਾ ਪਰਿਵਾਰਵਾਦ ਦਾ ਰਾਜ ਦੇ ਵਿੱਚ ਕਿੰਨਾ ਵਿਰੋਧ ਹੋ ਰਿਹਾ ਹੈ, ਇਹਦਾ ਕਿਸ ਧਿਰ ਨੂੰ ਫਾਇਦਾ ਮਿਲੂਗਾ, ਇਹ ਵੀ ਦੇਖਣ ਵਾਲੀ ਗੱਲ ਹੈ। ਇਸ ਲਈ ਮੈਨੂੰ ਇਹ ਲੱਗਦਾ ਹੈ ਕਿ ਜਿਸ ਜਗ੍ਹਾ ਤੇ ਅਕਾਲੀ ਦਲ ਨੂੰ ਸਮੱਸਿਆ ਆ ਰਹੀ ਹੈ, ਉਹ ਭਾਵੇਂ ਕੋਈ ਇੱਕ ਐਮ ਐਲ ਏ ਦਾ ਟਿਕਟ ਕਿਸੇ ਪਰਿਵਾਰ ਚੋਂ ਦੇਣ ਨਾਲ ਕੋਈ ਬਹੁਤਾ ਮਸਲਾ ਨਾ ਵਿਗੜਨਾ ਨਾ ਹੱਲ ਹੋਣਾ। ਕੁਦਰਤੀ ਤੌਰ ਤੇ ਗੱਲ ਇਹ ਹੈ ਕਿ ਹੁਣ ਜਿਹੜਾ ਮਸਲਾ ਉੱਠਿਆ ਹੋਇਆ ਹੈ, ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੀੜਾਂ ਦੇ ਗੁੰਮ ਹੋਣ ਦਾ, ਗੁੰਮ ਕਰਨ ਦਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲਏ ਗਏ ਫੈਸਲਿਆਂ ਦਾ, ਉਹਨਾਂ ਦਾ ਆਪਣੇ ਵਿਰੋਧੀ ਦਲਾਂ ਵੱਲੋਂ ਹੋ ਰਹੇ ਵਿਰੋਧ ਦਾ, ਜਾਂ ਵਰਤਮਾਨ ਜਿਹੜੀ ਰਾਜਨੀਤੀ ਕਰ ਰਹੀ ਆਮ ਆਦਮੀ ਪਾਰਟੀ ਹੈ ਉਹਨਾਂ ਵੱਲੋਂ ਉਸ ਮੁੱਦੇ ਨੂੰ ਕੋਰਟ ਕਚਹਿਰੀ ਤੱਕ ਲਿਜਾਣ ਦਾ, ਜਨਤਕ ਕਰਨ ਦਾ, ਪੁਲਿਸ ਤੱਕ ਲਿਜਾਣ ਦਾ ਜਿਹੜਾ ਇਹ ਨਵੀਂ ਸਰਗਰਮੀ ਚੱਲ ਰਹੀ ਹੈ, ਇਹਦੇ ਬਾਰੇ ਹਜੇ ਇਹ ਨਹੀਂ ਕਿਹਾ ਜਾ ਸਕਦਾ ਕਿ ਇਹਦੇ ਨਾਲ ਕਿੰਨਾ ਨੁਕਸਾਨ ਹੋ ਸਕਦਾ ਹੈ, ਕਿਉਂਕਿ ਇਹ ਜਿਹੜਾ ਮੁੱਦਾ ਹੈ ਅੱਜ ਦੀ ਡੇਟ ਦੇ ਵਿੱਚ ਇਹ ਕਿਸੇ ਵੀ ਪੱਖੋਂ ਬਹਿਬਲ ਕਲਾਂ, ਕੋਟਕਪੂਰਾ ਜਾਂ ਉਹ ਬੇਅਦਬੀ ਵਾਲੇ ਕਾਂਡ ਤੋਂ ਛੋਟਾ ਕਰਕੇ ਨਹੀਂ ਦੇਖਿਆ ਜਾ ਸਕਦਾ। ਅੱਜ ਦੀ ਸਾਰੀ ਰਾਜਨੀਤੀ, ਸਾਰੇ ਦਲ ਇਸ ਤੇ ਫੋਕਸ ਕਰ ਰਹੇ ਹੈ। ਇਸ ਦੇ ਵਿੱਚੋਂ ਕਿਹੜਾ ਦਲ ਕਿਵੇਂ ਪਾਰ ਪਾਉਂਦਾ ਹੈ, ਕਿਵੇਂ ਉਸ ਦੀ ਸਿਆਸਤ ਅੱਗੇ ਜਾਂਦੀ ਹੈ, ਤੇ ਹੁਣੇ ਜਿਹੜੇ ਉਹਨਾਂ ਦੇ ਸੀਏ ਨੂੰ ਅਰੈਸਟ ਕੀਤਾ ਹੋਇਆ ਹੈ ਉਹਨਾਂ ਦਾ ਰਾਜਨੀਤਿਕ ਸਰਗਰਮੀਆਂ ਤੇ ਕੀ ਅਸਰ ਪੈਂਦਾ, ਇਹ ਤਾਂ ਆਉਣ ਵਾਲਾ ਸਮਾਂ ਦੱਸੂਗਾ। ਤੁਹਾਡੀ ਗੱਲ ਬਿਲਕੁਲ ਠੀਕ ਹੈ ਕਿ ਜਿਹੜੀ ਬਾਈ ਇਲੈਕਸ਼ਨ ਦੇ ਵਿੱਚ ਉਹਨਾਂ ਨੂੰ ਜਿੰਨੀ ਕੁ ਸਫਲਤਾ ਮਿਲੀ, ਜਾਂ ਜਿਹੜੀਆਂ ਪਿਛਲੀਆਂ ਸਾਡੀਆਂ ਲੋਕਲ ਬਾਡੀਜ਼ ਦੀਆਂ ਚੋਣਾਂ ਸੀ ਉਹਨਾਂ ਨੂੰ ਉਹਦੇ ਵਿੱਚ ਜਿਹੜੀ ਸਫਲਤਾ ਮਿਲੀ, ਉਹਦੇ ਵਿੱਚ ਇੱਕ ਗੱਲ ਤਾਂ ਕਲੀਅਰ ਹੋ ਗਈ ਹੈ ਕਿ ਸੁਖਬੀਰ ਸਿੰਘ ਬਾਦਲ ਨੂੰ ਜਿਵੇਂ ਪਹਿਲੀਆਂ ਚੋਣਾਂ ਦੇ ਵਿੱਚ, ਬਾਈ ਵਾਲੀਆਂ ਚੋਣਾਂ ਦੇ ਵਿੱਚ ਪੰਜਾਬ ਦੇ ਲੋਕਾਂ ਵੱਲੋਂ ਦਰਕਨਾਰ ਕੀਤਾ ਸੀ, ਉਹ ਹੁਣ ਗੱਲ ਨਹੀਂ ਰਹੀ। ਉਹਨਾਂ ਨੂੰ ਵੀ ਥੋੜਾ ਬਹੁਤਾ ਹੁੰਗਾਰਾ ਮਿਲਣ ਲੱਗਿਆ ਸੀ, ਪਰ ਆ ਜਿਹੜੀ ਨਵੀਂ ਗੱਲ ਹੈ ਇਸ ਨੇ ਫਿਰ ਮਸਲਾ ਜਿਉਂ ਦੀ ਤਿਉਂ ਉੱਥੇ ਹੀ ਲਿਆ ਕੇ ਖੜਾ ਕਰਤਾ।
ਕਿ ਹੁਣ ਅੱਗੇ ਅਕਾਲੀ ਦਲ ਦਾ ਭਵਿੱਖ ਕੀ ਰਹੂਗਾ, ਕੀ ਪਰਿਵਾਰ ਤੋਂ ਬਾਹਰ ਵੀ ਜਾਣਗੇ ਜਾਂ ਨਹੀਂ ਜਾਣਗੇ। ਇਹ ਗੱਲ ਬਿਲਕੁਲ ਕਲੀਅਰ ਹੈ ਕਿ ਸੁਖਬੀਰ ਬਾਦਲ ਨੂੰ ਮਨਫੀ ਕਰਕੇ ਬਾਦਲ ਅਕਾਲੀ ਦਲ ਹੈ ਜਿਹੜਾ ਉਹ ਨਾ ਚੱਲੂਗਾ, ਨਾ ਚੱਲਣ ਦੀਆਂ ਸੰਭਾਵਨਾਵਾਂ, ਨਾ ਹੀ ਚੱਲਣ ਦਿੱਤਾ ਜਾਊਗਾ।
ਹੂੰ ਡਾਕਟਰ ਸਾਹਿਬ, ਅਕਾਲੀ ਸਿਆਸਤ ਦੇ ਪਾਰਟ ਦਾ ਦੂਜਾ ਹੈ ਕਿ ਮੁੜ ਸਰਜੀਤ ਪੁਨਰ ਸਰਜੀਤ, ਜਿਨ੍ਹਾਂ ਦੀ ਤੁਸੀਂ ਦੱਸਿਆ ਕਿ ਜਿਹੜੀ ਗੱਡੀ ਹੁਣ ਲੀਹ ਤੇ ਪੈਣ ਲੱਗੀ ਹੈ, ਤੇ ਲੰਘੇ ਕੱਲ੍ਹ ਉਹਨਾਂ ਨੇ ਜਿਹੜੇ ਸਿਆਸੀ ਮਾਮਲਿਆਂ ਦੀ ਇੱਕ ਰਾਜਨੀਤੀ ਜਿਹੜੀ ਕਮੇਟੀ ਹੁੰਦੀ ਬੜੀ ਅਹਿਮ ਰਾਜਸੀ ਪੱਧਰ ਦੀ, ਉਹ ਕਾਇਮ ਕੀਤੀ ਹੈ।
ਅਕਾਲੀ ਦਲ
ਉਹਦੇ ਵਿੱਚ ਬਾਦਲਾਂ ਦੇ ਜਵਾਈ ਕਹਿ ਸਕਦੇ ਹਾਂ ਕਿ ਆਦੇਸ਼ ਪ੍ਰਤਾਪ ਸਿੰਘ ਕੈਰੋਂ ਵੀ ਸ਼ਾਮਲ ਨੇ। ਬਾਦਲਾਂ ਦੇ ਇਰਦ ਗਿਰਦ ਪੰਜਾਬ ਦੀ ਰਾਜਨੀਤੀ ਨੂੰ ਆਪਾਂ ਕਿਵੇਂ ਦੇਖਾਂਗੇ? ਇਹਦੇ ਬਹੁਤ ਜ਼ਿਆਦਾ ਮਾਅਨੇ ਹੈ। ਹਰ ਧਿਰ ਦੇ ਵਿੱਚ ਬਾਦਲਾਂ ਨੇ, ਬਾਦਲਾਂ ਦੇ ਜਿਹੜੇ ਕਹਿ ਸਕਦੇ ਹਾਂ ਕਿ ਸਿਆਸੀ ਜਿਹੜੇ ਲੋਕ ਨੇ ਬਾਦਲ ਪਿੰਡ ਨਾਲ ਜੁੜੇ ਜਾਂ ਜਿਨ੍ਹਾਂ ਦੇ ਪਿੱਛੇ ਬਾਦਲ ਲੱਗਦਾ, ਉਹਨਾਂ ਦੀਆਂ ਗੋਟੀਆਂ ਫਿੱਟ ਨੇ। ਆਮ ਆਦਮੀ ਪਾਰਟੀ ਦੇ ਵਿੱਚ ਬੱਬੀ ਬਾਦਲ ਇਸ ਵੇਲੇ ਸਰਗਰਮ ਨੇ, ਭਾਰਤੀ ਜਨਤਾ ਪਾਰਟੀ ਦੇ ਵਿੱਚ ਮਨਪ੍ਰੀਤ ਸਿੰਘ ਬਾਦਲ ਸਰਗਰਮ ਨੇ, ਤੇ ਜਿਹੜੀ ਮੁੜ ਸਰਜੀਤ ਪੁਨਰ ਸਰਜੀਤ ਦੇ ਵਿੱਚ ਆਦੇਸ਼ ਪ੍ਰਤਾਪ ਸਿੰਘ ਬਾਦਲ ਆ ਗਏ ਨੇ।
ਮਨਪ੍ਰੀਤ।
ਕਹਿਣ ਦਾ ਭਾਵ ਕਿ ਬਾਦਲਾਂ ਦਾ ਖਾਨਦਾਨ, ਬਾਦਲਾਂ ਦਾ ਕੁੜਮ ਕੋੜਮਾ ਇਹ ਬੜਾ ਪੰਜਾਬ ਦੇ ਵਿੱਚ ਛਾਇਆ ਹੋਇਆ ਹੈ। ਕਿਵੇਂ ਦੇਖਦੇ ਹਾਂ ਆਦੇਸ਼ ਪ੍ਰਤਾਪ ਸਿੰਘ ਕੈਰੋਂ ਦੀ ਜਿਹੜੀ ਹੈ ਸੁਖਬੀਰ ਸਿੰਘ ਬਾਦਲ ਤੋਂ ਹਟ ਕੇ ਰਾਜਨੀਤੀ ਦੀ ਅਗਲੀ ਤੋਰ?
ਦੇਖੋ, ਇਸ ਬਾਰੇ ਸਾਡੇ ਕੋਲੇ ਪਹਿਲਾਂ ਵੀ ਇਸ ਕਿਸਮ ਦੀਆਂ ਉਦਾਹਰਨਾਂ ਹੈਗੀਆਂ।
ਹੂੰ
ਚਲੋ ਉਹ ਜਵਾਈ ਹੈ, ਦੂਸਰੇ ਘਰ ਦੇ ਵਿੱਚੋਂ ਆਏ ਹੋਏ ਆ। ਮਨਪ੍ਰੀਤ ਸਿੰਘ ਬਾਦਲ ਤਾਂ ਉਹਨਾਂ ਦਾ ਸਕਾ ਭਤੀਜਾ ਸੀ, ਉਸ ਨੇ ਵੀ ਇੱਕ ਸਟੇਜ ਤੇ ਵੱਖਰਾ ਰਾਹ ਅਖਤਿਆਰ ਕੀਤਾ ਸੀ।
ਹੂੰ ਜੀ ਹੂੰ
ਪਰ ਸਿਆਸਤ ਦੇ ਵਿੱਚ ਸੰਭਾਵਨਾਵਾਂ ਹਮੇਸ਼ਾ ਬਣੀਆਂ ਰਹਿੰਦੀਆਂ, ਕਦੋਂ ਇਕੱਠੇ ਹੋ ਜਾਣਾ, ਕਦੋਂ ਅਲੱਗ ਹੋਣਾ, ਇਹ ਇਸ ਤੇ ਨਿਰਭਰ ਕਰਦਾ ਹੈ ਕਿ ਰਾਜਨੀਤਿਕ ਤੌਰ ਤੇ ਉਸ ਵਿਅਕਤੀ ਨੂੰ ਉਸ ਸਮੇਂ ਕੀ ਠੀਕ ਲੱਗਦਾ।
ਹੂੰ
ਦੂਸਰੀ ਗੱਲ ਜਿਹੜੀ ਅਸੀਂ ਗੱਲ ਕਰਦੇ ਹਾਂ ਕਿ ਸਾਰੇ ਜਗ੍ਹਾ ਤੇ ਤੁਸੀਂ ਕਿਹਾ ਗੋਟੀਆਂ ਫਿੱਟ ਕੀਤੀਆਂ ਹੋਈਆਂ, ਪੰਜਾਬ ਦੀ ਸਿਆਸਤ ਸੱਤਰ ਅੱਸੀ ਪਰਿਵਾਰਾਂ ਦੇ ਆਲੇ ਦੁਆਲੇ ਘੁੰਮਦੀ ਹੈ।
ਹੂੰ
ਜਿਹੜੇ ਉਹ ਸੱਤਰ ਅੱਸੀ ਰਾਜਨੀਤਿਕ ਪਰਿਵਾਰ ਹੈ ਉਹ ਬਿਲਕੁਲ ਪੱਕੇ ਹੈ, ਉਹ ਇੱਕ ਦਿਨ ਇੱਕ ਥਾਂ ਤੇ, ਦੂਸਰੇ ਦਿਨ ਦੂਸਰੇ ਥਾਂ ਤੇ ਚਲੇ ਜਾਂਦੇ ਹੈ। ਉਹਦੇ ਨਾਲ ਕੀ ਹੈ ਕਿ ਉਹਨਾਂ ਦੀ ਰਾਜਸੀ ਪਾਰਟੀ ਬਦਲਦੀ ਹੈ, ਸਰਗਰਮੀ ਨਹੀਂ ਬਦਲਦੀ। ਤੁਹਾਨੂੰ ਚੰਗੀ ਤਰ੍ਹਾਂ ਪਤਾ ਹੋਊਗਾ ਕਿ ਪੰਜਾਬ ਦੇ ਜਿਹੜੇ ਮੁੱਖ ਮੰਤਰੀ ਰਹੇ ਪ੍ਰਮੁੱਖ ਸ਼ਖਸੀਅਤ ਕੈਪਟਨ ਅਮਰਿੰਦਰ ਸਿੰਘ ਕਿਸੇ ਸਮੇਂ ਅਕਾਲੀ ਦਲ ਦੇ ਵਿੱਚ ਸੀ, ਉਸ ਤੋਂ ਬਾਅਦ ਉਹ ਕਾਂਗਰਸ ਦੇ ਵਿੱਚੋਂ ਮੁੱਖ ਮੰਤਰੀ ਬਣੇ ਤੇ ਅੱਜ ਉਹਨਾਂ ਦੀ ਪੋਜੀਸ਼ਨ ਹੈ ਜਿਹੜੀ ਉਹ ਭਾਰਤੀ ਜਨਤਾ ਪਾਰਟੀ 'ਚ ਹੈ। ਤੇ ਹੁਣੇ ਜਿਹੜੀਆਂ ਨਵੀਆਂ ਖਬਰਾਂ ਆ ਰਹੀਆਂ ਉਹ ਭਾਰਤੀ ਜਨਤਾ ਪਾਰਟੀ ਦੇ ਵੀ ਕਿਨਾਰੇ ਤੇ ਹੀ ਖੜੇ ਹੈ। ਹੋ ਸਕਦਾ ਕੱਲ੍ਹ ਨੂੰ ਨਵੀਂ ਸੰਭਾਵਨਾ ਦੇ ਵਿੱਚ ਕਿੱਥੇ ਜਾਣ ਜਾਂ ਉੱਥੇ ਰਹਿਣ, ਇਸ ਬਾਰੇ ਵੀ ਕੁਝ ਨਹੀਂ ਕਿਹਾ ਜਾ ਸਕਦਾ। ਇਸ ਕਰਕੇ ਮੈਨੂੰ ਇਹ ਲੱਗਦਾ ਹੈ ਕਿ ਜਿਹੜੇ ਰਾਜਸੀ ਪਰਿਵਾਰ ਹੈ ਉਹਨਾਂ ਨੇ ਫੁੱਲ ਟਾਈਮ ਰਾਜਨੀਤੀ ਕਰਨੀ ਹੈ, ਜੇ ਇੱਕ ਪਾਰਟੀ 'ਚ ਨਹੀਂ ਰਹਿਣਗੇ ਦੂਜੀ 'ਚ ਜਾ ਕੇ ਕਰ ਲੈਣਗੇ। ਇਸ ਕਰਕੇ ਤੁਸੀਂ ਹੁਣੇ ਦੇਖਿਆ ਕਿ ਦੂਸਰੀ ਤੀਸਰੀ ਪੀੜ੍ਹੀ ਦਾ ਜੋ ਮਰਜ਼ੀ ਤੁਸੀਂ ਨੇਤਾ ਕਹੋ, ਜਿਹੜੇ ਸਰਦਾਰ ਬੇਅੰਤ ਸਿੰਘ ਦੀ ਲੈਗੇਸੀ ਨੂੰ ਅੱਗੇ ਤੋਰ ਰਹੇ ਹੈ, ਉਹਨਾਂ ਨੇ ਕਾਂਗਰਸ ਛੱਡੀ ਤੇ ਉਹ ਭਾਰਤੀ ਜਨਤਾ ਪਾਰਟੀ ਦੇ ਵਿੱਚ ਚਲੇ ਗਏ। ਇਸੇ ਤਰੀਕੇ ਨਾਲ ਬੈਂਸ ਬ੍ਰਦਰਜ਼ ਹੈ, ਉਹਨਾਂ ਨੇ ਇੱਕ ਤੋਂ ਬਾਅਦ ਦੂਜੀ ਪਾਰਟੀ ਬਦਲੀ। ਵਰਤਮਾਨ ਮੁੱਖ ਮੰਤਰੀ ਹੈ, ਇਹਨਾਂ ਨੇ ਵੀ ਪਹਿਲਾਂ ਇੱਕ ਪਾਰਟੀ ਦੇ ਵਿੱਚ ਗਏ, ਉਸ ਤੋਂ ਬਾਅਦ ਇੱਧਰ ਆਏ। ਬਹੁਤ ਸਾਰੇ ਵਿਅਕਤੀ ਅੱਜ ਕੱਲ੍ਹ ਅਸੀਂ ਜਾਣਦੇ ਹਾਂ ਕਿ ਉਹ ਪਿਛਲੇ ਜੇ ਤਿੰਨ ਦਹਾਕਿਆਂ ਦਾ ਅਧਿਐਨ ਕਰੀਏ ਤਾਂ ਪਤਾ ਲੱਗ ਜਾਂਦਾ ਹੈ ਕਿ ਕਦੋਂ ਕਦੋਂ ਕਿਹੜੀ ਪਾਰਟੀ ਦੇ ਵਿੱਚ ਰਹੇ। ਅੱਜ ਦੀ ਡੇਟ ਦੇ ਵਿੱਚ ਕੋਈ ਵੀ ਪਾਰਟੀ ਜਾਂ ਰਾਜਸੀ ਦਲ ਪੰਜਾਬ ਦੇ ਵਿੱਚ ਸਮੇਤ ਅਕਾਲੀ ਦਲ ਦੇ ਐਸਾ ਨਹੀਂ ਹੈ ਜਿਹਦੇ ਵਿੱਚ ਇੱਕ ਦਲ ਤੋਂ ਦੂਜੇ ਦਲ ਦੇ ਵਿੱਚ ਜਾਣ ਵਾਲੇ ਬੰਦੇ ਨਾ ਹੋਣ। ਰਹੀ ਗੱਲ ਇਹਨਾਂ ਦੇ ਆਪਸੀ ਸਬੰਧਾਂ ਦੀ, ਤੁਸੀਂ ਪਿਛਲੇ ਦਿਨਾਂ ਦੇ ਵਿੱਚ ਦੇਖਿਆ ਹੋਣਾ ਇੱਕ ਅਕਾਲੀ ਦਲ ਦੇ ਵੱਡੇ ਲੀਡਰ ਦੇ ਘਰ ਸਮਾਗਮ ਸੀ ਤੇ ਸਾਰੀਆਂ ਰਾਜਸੀ ਧਿਰਾਂ ਦੇ ਬੰਦੇ ਉੱਥੇ ਪਹੁੰਚੇ ਹੋਏ ਸੀ। ਇਸ ਕਰਕੇ ਰਾਜਨੀਤੀ ਦੀ ਖੇਡ ਖੇਡਣ ਵੇਲੇ, ਚੋਣਾਂ ਲੜਨ ਵੇਲੇ ਸਰਗਰਮੀ ਹੋਰ ਹੁੰਦੀ ਹੈ। ਉਸ ਤੋਂ ਬਾਅਦ ਲਾਰਜਲੀ ਬਹੁਤ ਕਰਕੇ ਇਹਨਾਂ ਦੀ ਕੋਈ ਨਿੱਜੀ ਦੁਸ਼ਮਣੀ ਨਹੀਂ ਹੁੰਦੀ, ਇੱਕ ਦੂਜੇ ਕੋਲੇ ਹੱਦ ਬੰਨਾ ਟੱਪ ਕੇ ਜਾਂਦੇ ਰਹਿੰਦੇ ਆ। ਇਸੇ ਲਈ ਮੈਨੂੰ ਇਹ ਲੱਗਦਾ ਕਿ ਇਹ ਸਰਗਰਮੀ ਹੈ ਜਿਹੜੀ ਇਹਨਾਂ ਦੀ ਲਗਾਤਾਰ ਬਣੀ ਰਹਿੰਦੀ ਹੈ। ਇਹ ਇਕੱਲੀ ਪੰਜਾਬ 'ਚ ਨਹੀਂ ਹੈ, ਸਿੰਧੀਆ ਪਰਿਵਾਰ ਨੂੰ ਦੇਖ ਲਓ, ਹੋਰ ਬਹੁਤ ਸਾਰੀਆਂ ਸਾਡੇ ਕੋਲੇ ਐਗਜ਼ਾਮਪਲਸ ਨੈਸ਼ਨਲ ਲੈਵਲ ਦੀਆਂ ਵੀ ਹੈਗੀਆਂ
ਜੀ ਜੀ ਹੂੰ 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 ਕੌਮੀ ਰਾਜਨੀਤੀ, ਹਾਂ ਬਿਲਕੁਲ। ਡਾਕਟਰ ਸਾਹਿਬ, ਤੁਸੀਂ ਕਿਹਾ ਵੀ ਸੱਤਰ ਅੱਸੀ ਪਰਿਵਾਰ ਨੇ ਪੰਜਾਬ ਦੇ ਜਿਹੜੇ ਖਾਨ ਜਿਹੜੇ ਪਰਿਵਾਰ ਜਾਂ ਕਹਿ ਲਈਏ ਜਾਂ ਖਾਨਦਾਨ ਜਿਹੜੇ ਰਾਜਨੀਤੀ ਦੇ ਵਿੱਚ ਖੁੱਭੇ ਹੋਏ ਨੇ ਤੇ ਉਹਨਾਂ ਦੇ ਦੁਆਲੇ ਰਾਜਨੀਤੀ ਪੰਜਾਬ ਦੀ ਘੁੰਮਦੀ ਵੀ ਹੈ, ਤੇ ਇਹ ਸੱਤਰ ਅੱਸੀ ਪਰਿਵਾਰਾਂ ਦੇ ਵਿੱਚ ਆਪਾਂ ਮੌਜੂਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਪਰਿਵਾਰ ਨੂੰ ਸ਼ਾਮਲ ਕਰਕੇ ਵੇਖ ਸਕਦੇ ਹਾਂ?
ਜੀ। ਦੇਖੋ, ਜਿਹੜੀ ਆਮ ਆਦਮੀ ਪਾਰਟੀ ਹੈ, ਇਸ ਨੂੰ ਤੁਸੀਂ ਸਿੱਧੇ ਤੌਰ ਤੇ ਅਜੇ ਇਸ ਕਿਸਮ ਦੇ ਪਰਿਵਾਰਵਾਦ 'ਚ ਇਸ ਕਰਕੇ ਨਹੀਂ ਰੱਖ ਸਕਦੇ ਕਿ ਇਹਦੀ ਉਮਰ ਹੀ ਬਹੁਤ ਥੋੜੀ ਹੈ।
ਹੂੰ
ਪਰਿਵਾਰਵਾਦ ਦਾ ਤਾਂ ਸੰਬੰਧ ਉਦੋਂ ਖੜਾ ਹੁੰਦਾ ਹੈ ਜਦੋਂ ਦੋ ਤਿੰਨ ਪੀੜ੍ਹੀਆਂ ਉਸ ਦੀਆਂ ਰਾਜਨੀਤੀ ਦੇ ਵਿੱਚ ਸਰਗਰਮੀ ਕਰ ਲੈਣ।
ਓਕੇ
ਇਹਨਾਂ ਦਾ ਤਾਂ ਪੰਜਾਬ ਦੀ ਸਿਆਸਤ ਦੇ ਵਿੱਚ ਮੈਨੂੰ ਇਹ ਲੱਗਦਾ ਕਿ ਪਹਿਲਾ ਦਹਾਕਾ ਵੀ ਪੂਰਾ ਨਹੀਂ ਹੋਇਆ।
ਹੂੰ
ਇਸ ਕਰਕੇ ਪਰਿਵਾਰਵਾਦ ਤਾਂ ਉਦੋਂ ਹੋਊਗਾ ਜਦੋਂ ਇਹਨਾਂ ਦੇ ਅੱਗੇ ਪੁੱਤਰਾਂ ਨੂੰ, ਧੀਆਂ ਨੂੰ ਰਾਜਨੀਤੀ ਦੇ ਵਿੱਚ ਲਿਆਂਦਾ ਜਾਊਗਾ, ਅੱਗੇ ਕੀਤਾ ਜਾਊਗਾ। ਇਸ ਕਰਕੇ ਪਰਿਵਾਰਵਾਦ ਦੀ ਗੁੰਜਾਇਸ਼ ਹੀ ਕੋਈ ਨਹੀਂ ਹੈਗੀ ਹਲੇ ਤੱਕ।
ਹੂੰ ਹੂੰ ਹੂੰ
ਬਸ ਇੰਨਾ ਜ਼ਰੂਰ ਹੈ, ਜਿਹਨੂੰ ਅਸੀਂ ਭਾਈ ਭਤੀਜਾਵਾਦ ਕਹਿ ਦਿੰਦੇ ਹਾਂ, ਉਸ ਨੂੰ ਇਹ ਪਾਰਟੀ ਕਿਵੇਂ ਲੈਂਦੀ ਹੈ, ਕਿੰਨਾ ਬਚਾ ਕੇ ਰੱਖਦੀ ਹੈ, ਕਿਸ ਰੂਪ ਦੇ ਵਿੱਚ ਦੇਖਿਆ ਜਾਂਦਾ ਹੈ, ਉਹ ਗੱਲ ਜ਼ਰੂਰ ਦੇਖਣ ਨੂੰ ਮਿਲੂਗੀ। ਪਰ ਨਾਲ ਹੀ ਨਾਲ ਇਸ ਰਾਜਨੀਤਿਕ ਦਲ ਦੀ ਇੱਕ ਹੋਰ ਵਿਸ਼ੇਸ਼ਤਾ ਇਹ ਹੈ ਕਿ ਇਸ ਦਾ ਹੈੱਡਕੁਆਟਰ ਪੰਜਾਬ ਨਹੀਂ ਹੈ। ਜਦੋਂ ਇਹਦਾ ਹੈੱਡਕੁਆਟਰ ਪੰਜਾਬ ਨਹੀਂ ਹੈ, ਇਹਦਾ ਹੈੱਡਕੁਆਟਰ ਦਿੱਲੀ ਹੈ।
ਹੂੰ ਓਕੇ
ਜਦੋਂ ਦਿੱਲੀ ਦੇ ਵਿੱਚੋਂ ਵੰਡ ਕੀਤੀ ਜਾਂਦੀ ਹੈ ਤਾਂ ਉੱਥੇ ਜਿਹੜਾ ਆਖਰੀ ਫੈਸਲਾ ਰਾਜਨੀਤੀ ਦੇ ਪਿੜ ਦੇ ਵਿੱਚ ਉਤਾਰਨ ਦਾ ਹੈ, ਉਹ ਸ਼੍ਰੀ ਅਰਵਿੰਦ ਕੇਜਰੀਵਾਲ ਹੋਣਾ ਦੇ ਹੱਥ 'ਚ ਹੁੰਦਾ, ਨਾ ਕਿ ਪੰਜਾਬ ਦੇ ਸਿਆਸੀ ਬੰਦਿਆਂ ਦੇ। ਇਸ ਕਰਕੇ ਮੈਨੂੰ ਇਹ ਲੱਗਦਾ ਕਿ ਉੱਥੇ ਇਸ ਕਿਸਮ ਦੇ ਪਰਿਵਾਰਵਾਦ ਦੀਆਂ ਸੰਭਾਵਨਾਵਾਂ ਘਟ ਜਾਂਦੀਆਂ
ਹੂੰ ਹੂੰ ਛੋਟਾ ਜਿਹਾ ਲਾਸਟ ਸਵਾਲ, ਕਿਵੇਂ ਦੇਖ ਰਹੇ ਨੇ ਪੰਜਾਬ ਦੇ ਲੋਕ ਸੱਤਾ ਧਿਰ ਨੂੰ, ਪੰਜਾਬ ਦੀ ਸੱਤਾ ਧਿਰ ਨੂੰ?
ਜੀ। ਦੇਖੋ, ਅੱਜ ਕੱਲ ਇਹ ਕਹਿਣਾ ਬਹੁਤ ਮੁਸ਼ਕਲ ਹੋ ਜਾਂਦਾ ਹੈ। ਅੱਗੇ ਇੱਕ ਟਰਮ ਪੱਤਰਕਾਰਾਂ ਵੱਲੋਂ ਵਰਤੀ ਜਾਂਦੀ ਸੀ, ਐਂਟੀ ਇਨਕੰਬੈਂਸੀ। ਉਹ ਐਂਟੀ ਇਨਕੰਬੈਂਸੀ ਵਾਲਾ ਜਿਹੜਾ ਫੈਕਟਰ ਹੁੰਦਾ ਸੀ, ਉਸ ਫੈਕਟਰ ਦੇ ਨਾਲ ਇਹ ਮੰਨਿਆ ਜਾਂਦਾ ਸੀ ਕਿ ਜਿਹੜੀ ਧਿਰ ਰਾਜ ਕਰਦੀ ਹੈ ਉਹਦਾ ਨੁਕਸਾਨ ਹੋ ਜਾਊਗਾ। ਪਰ ਹੁਣ ਸਰਕਾਰਾਂ ਨੇ ਕੀ ਕੀਤਾ ਕਿ ਸਰਕਾਰਾਂ ਨੇ ਇੱਕ ਨਵਾਂ ਕੰਮ ਸ਼ੁਰੂ ਕਰਤਾ, ਉਹ ਹੌਲੀ ਹੌਲੀ ਦਿੱਤੀਆਂ ਜਾਣ ਵਾਲੀਆਂ ਸਹੂਲਤਾਂ ਨੂੰ ਆਖਰੀ ਸਾਲ ਤੇ ਲੈ ਜਾਂਦੇ ਆ। ਤੇ ਜਿਵੇਂ ਬਿਹਾਰ ਦੇ ਵਿੱਚ ਹੋਇਆ, ਤੁਰੰਤ ਉਹਨਾਂ ਨੇ ਪੈਸੇ ਲੋਕਾਂ ਦੇ ਖਾਤਿਆਂ ਦੇ ਵਿੱਚ ਪਾਏ ਤੇ ਉਹ ਸਿੱਧੇ ਰੂਪ ਦੇ ਵਿੱਚ ਵੋਟਾਂ ਦੇ ਵਿੱਚ ਕਨਵਰਟ ਹੋਏ, ਤੇ ਉਹਦੇ ਨਾਲ ਉਹੀ ਪਾਰਟੀ ਐਂਟੀ ਇਨਕੰਬੈਂਸੀ ਨੂੰ ਤੋੜ ਕੇ ਰਾਜਨੀਤੀ ਦੇ ਵਿੱਚ ਆ ਗਈ। ਆਮ ਆਦਮੀ ਪਾਰਟੀ ਨੇ ਕੁਝ ਏਜੰਡੇ ਅਜੇ ਰੱਖੇ ਹੋਏ ਐ, ਜਿਹਦੇ ਵਿੱਚ ਗਿਆਰਾਂ ਸੌ ਰੁਪਈਆ ਮਹਿਲਾਵਾਂ ਨੂੰ ਦੇਣ ਵਾਲਾ, ਨੌਕਰੀਆਂ ਹੁਣ ਵੀ ਉਹ ਵੰਡ ਰਹੇ ਐ। ਪਿਛਲੇ ਦਿਨਾਂ ਦੇ ਵਿੱਚ ਬਹੁਤ ਸਾਰੀਆਂ ਭਰਤੀਆਂ ਵੀ ਅਨਾਉਂਸ ਕੀਤੀਆਂ, ਨਵੀਆਂ ਬੱਸਾਂ ਪਾਉਣੀਆਂ, ਹੋਰ ਮਸਲੇ। ਅੱਜ ਹੀ ਅੱਜ ਕੱਲ੍ਹ ਦੇ ਵਿੱਚ ਉਹਨਾਂ ਨੇ ਅਨਾਉਂਸ ਕੀਤਾ ਕਿ ਦਸ ਲੱਖ ਦੀ ਬੀਮਾ ਯੋਜਨਾ ਨੂੰ ਵਿਹਾਰਕ ਰੂਪ ਦਈਏ। ਬਹੁਤ ਸਾਰੇ ਲੋਕਾਂ ਨੂੰ ਸਹੂਲਤ ਮਿਲ ਵੀ ਰਹੀ ਹੈ, ਜਿਨ੍ਹਾਂ ਨੂੰ ਬਿਜਲੀ ਫ੍ਰੀ ਮਿਲ ਰਹੀ ਹੈ। ਇਸ ਕਰਕੇ ਆਪਾਂ ਬਿਲਕੁਲ ਇਹ ਤਾਂ ਨਹੀਂ ਕਹਿ ਸਕਦੇ ਕਿ ਉਹ ਮਨਫੀ ਹੋ ਜਾਣਗੇ। ਹਾਂ, ਬਹੁਤ ਸਾਰੀ ਜਗ੍ਹਾ ਤੇ ਰਾਜਨੀਤਿਕ ਤੌਰ ਤੇ ਲੋਕ ਉਹਨਾਂ ਦਾ ਵਿਰੋਧ ਵੀ ਕਰ ਰਹੇ ਹੈ, ਤੇ ਉਹ ਵਿਰੋਧ ਕਿੰਨਾ ਹੁੰਦਾ ਹੈ, ਕਿਵੇਂ ਹੁੰਦਾ ਹੈ, ਇਹ ਅੱਗੇ ਦੇਖਣ ਵਾਲੀ ਗੱਲ ਹੈ। ਕਿਉਂਕਿ ਜਦੋਂ ਚਾਰ ਧਿਰੀ ਟੱਕਰ ਹੁੰਦੀ ਹੈ, ਉਹਦੇ ਵਿੱਚ ਜਿਹੜੀ ਰਾਜ ਕਰਨ ਵਾਲੀ ਧਿਰ ਹੈ, ਉਹ ਭਾਵੇਂ ਜਿਵੇਂ ਮਰਜ਼ੀ ਮੈਨੇਜ ਕਰੇ, ਉਹਦੀ ਸਮਰੱਥਾ ਵੱਧ ਹੁੰਦੀ ਹੈ। ਇਸ ਗੱਲ ਦਾ ਨਤੀਜਾ ਸਾਨੂੰ ਕਾਰਪੋਰੇਸ਼ਨ ਦੀਆਂ ਚੋਣਾਂ ਤੇ ਪਿਛਲੇ ਦਿਨਾਂ ਦੇ ਵਿੱਚ ਹੋਏ ਹੋਏ ਬਾਈ ਇਲੈਕਸ਼ਨਾਂ ਤੋਂ ਭਲੀ ਭਾਂਤ ਸਮਝ ਲੈਣਾ ਚਾਹੀਦਾ ਹੈ ਕਿ ਆਪਾਂ ਉਹਨਾਂ ਨੂੰ ਬਿਲਕੁਲ ਦਰਕਨਾਰ ਕਰਕੇ ਨਹੀਂ ਦੇਖ ਸਕਦੇ। ਉਹਨਾਂ ਕੋਲੇ ਸਰਕਾਰ ਵੀ ਹੈ, ਸਰਕਾਰ ਤੇ ਨਾਲ ਨਾਲ ਪ੍ਰਚਾਰ ਪ੍ਰਸਾਰ ਦੇ ਸਾਧਨ ਵੀ ਹੈ, ਸਟ੍ਰੈਟਜੀਜ਼ ਵੀ ਹੈਗੀਆਂ। ਉਹਨਾਂ ਦੇ ਉੱਪਰ ਹਲੇ ਬਹੁਤਾ ਇਹੋ ਜਿਹਾ ਦੋਸ਼ ਵੀ ਨਹੀਂ ਲੱਗਦਾ ਕਿ ਕਿਸੇ ਵਿਅਕਤੀ ਨੇ ਬਹੁਤ ਵੱਡਾ ਧਨ ਇਕੱਠਾ ਕਰ ਲਿਆ। ਜੇ ਕੀਤਾ ਤਾਂ ਉਹ ਜੇ ਸਾਹਮਣੇ ਨਹੀਂ ਆਇਆ। ਜਿਹੜੀਆਂ ਛੁੱਟ-ਪੁੱਟ ਘਟਨਾਵਾਂ ਹੈ, ਉਹ ਕਈ ਵਾਰੀ ਪ੍ਰਚਾਰ ਤੇ ਪ੍ਰਸਾਰ ਦੇ ਥੱਲੇ ਦਬ ਕੇ ਰਹਿ ਜਾਂਦੀਆਂ। ਮੈਨੂੰ ਇਹ ਲੱਗਦਾ ਹੈ ਕਿ ਪੰਜਾਬ ਦੀ ਸਿਆਸਤ ਦੇ ਵਿੱਚੋਂ ਜਿਹੜਾ ਤੁਹਾਡਾ ਸਵਾਲ ਸੀ, ਆਮ ਆਦਮੀ ਪਾਰਟੀ ਨੂੰ ਅਸੀਂ ਇਹ ਨਹੀਂ ਕਹਿ ਸਕਦੇ ਕਿ ਉਹ ਬਿਲਕੁਲ ਹੀ ਹਾਸ਼ੀਏ ਤੇ ਬੈਠੀ ਹੈ। ਹਲੇ ਉਹਨਾਂ ਕੋਲੇ ਸਮਰੱਥਾ ਹੈ ਤੇ ਸਮਾਂ ਵੀ ਹੈ। ਇਹਦੇ ਵਿੱਚ ਉਹ ਕਿਹੋ ਜਿਹਾ ਰੋਲ ਪਲੇ ਕਰਦੀਆਂ, ਪੱਤਰਕਾਰਾਂ ਨੂੰ ਕਿੰਨਾ ਉਹ ਪਲੋਸ ਕੇ ਰੱਖ ਸਕਦੇ ਹੈ, ਜਾਂ ਉਹਨਾਂ ਨਾਲ ਪਿਆ ਹੋਇਆ ਵਿਗਾੜ ਉਹਨਾਂ ਦਾ ਕਿੰਨਾ ਨੁਕਸਾਨ ਕਰ ਸਕਦਾ ਹੈ, ਇਹ ਸਾਰੀਆਂ ਗੱਲਾਂ ਹਲੇ ਵਿਚਾਰ ਦੀ ਮੰਗ ਕਰਦੀਆਂ।
ਬਿਲਕੁਲ। ਖੈਰ, ਜਿਹੜੀ ਪੰਜਾਬ ਦੀ ਸਿਆਸਤ ਦੀ ਬੜੀ ਬਰੀਕੀ ਦੇ ਨਾਲ, ਬੜੀ ਵਿਸਤਾਰ ਦੇ ਨਾਲ ਜਿਹੜੀ ਚੀਰ ਫਾੜ ਕੀਤੀ ਹੈ, ਜਿਹੜੀ ਆਪਾਂ ਬੜੇ ਧਿਆਨ ਨਾਲ ਸੁਣੀ ਹੈ। ਖੈਰ, ਦਰਸ਼ਕਾਂ ਨੂੰ ਇੱਕ ਵਾਰ ਫਿਰ ਦੱਸ ਦਈਏ ਕਿ ਇਸ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਖਾਸ ਤੌਰ ਤੇ ਜੁੜੇ ਸਨ ਉੱਘੇ ਰਾਜਸੀ ਮਾਹਰ ਤੇ ਵੱਡੇ ਲੇਖਕ ਪ੍ਰੋਫੈਸਰ ਡਾਕਟਰ ਸਤਨਾਮ ਸਿੰਘ ਸੰਧੂ ਜੀ। ਸੋ ਸੰਧੂ ਜੀ, ਤੁਸੀਂ ਵਕਤ ਦਿੱਤਾ ਤੇ ਤੁਹਾਨੂੰ ਇੱਕ ਵਾਰ ਫਿਰ ਦੱਸ ਦਈਏ ਕਿ ਅਗਲਾ ਤੇ ਅਹਿਮ ਪ੍ਰੋਗਰਾਮ ਲੈ ਕੇ ਤੁਹਾਡੇ ਨਾਲ ਇੱਕ ਵਾਰੀ ਫਿਰ ਹਾਜ਼ਰ ਹੋ ਰਹੇ ਹਾਂ।
e-Mission Punjabi.